ਅਸੀਂ ਇਹਨੂੰ ਬੜੀ ਇਮਾਨਦਾਰੀ ਨਾਲ ਵੋਟ ਪਾਈ ਹੈ। ਅੱਜ ਇਹਦੇ ਦਫ਼ਤਰ ਮੈਂ ਜਾ ਰਹੀ ਹਾਂ ਕਿ ਵੀਰ ਜੀ, ਇੱਕ ਭੈਣ ਨੂੰ ਇੱਕ ਰੱਖੜੀ ਦਾ ਮੁੱਲ ਦਿਓ। ਮੁੱਲ ਇਹੀ ਹੈ ਕਿ ਸਾਡੇ ਮੂਹਰੇ ਦਰ ਦੇ ਮੂਹਰੇ ਰਸਤਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਅਸੀਂ ਇਸ ਗੱਲ ਦਾ ਇਨਸਾਫ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਗੜ੍ਹਸ਼ੰਕਰ ਦੇ ਪਿੰਡ ਪਾਹਲੇਵਾਲ ਵਿੱਚ ਗੰਦੇ ਪਾਣੀ ਦਾ ਮਸਲਾ, ਜੋ ਕਿ ਛੱਪੜ ਦੇ ਪਾਣੀ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਨਹੀਂ ਬਲਕਿ ਕਈ ਦਹਾਕਿਆਂ ਤੋਂ ਬਣਿਆ ਹੋਇਆ ਹੈ। ਇਸ ਮਸਲੇ ਵੱਲ ਪ੍ਰਸ਼ਾਸਨ ਦਾ ਦੇਰ ਸਵੇਰ ਧਿਆਨ ਲਿਆਉਣ ਲਈ ਲੋਕਾਂ ਨੇ ਕਈ ਵਾਰ ਕੋਸ਼ਿਸ਼ਾਂ ਕੀਤੀਆਂ, ਪਰ ਪਿੰਡ ਦੀ ਸੁਦੇਸ਼ ਕੁਮਾਰੀ ਵੱਲੋਂ ਕੀਤੇ ਗਏ ਅੱਜ ਇੱਕ ਨਿਵੇਕਲੇ ਕਾਰਜ ਰਾਹੀਂ ਪ੍ਰਸ਼ਾਸਨ ਦਾ ਧਿਆਨ ਆਪਣੇ ਵੱਲ ਖਿੱਚਣ ਦੀ, ਇਸ ਮਸਲੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਦੇਸ਼ ਕੁਮਾਰੀ ਨੇ ਦੱਸਿਆ ਕਿ ਉਹਨਾਂ ਦੇ ਘਰਾਂ ਵਿੱਚ ਲੰਘਣ ਵਾਸਤੇ ਆਪਣੇ ਹੀ ਘਰਾਂ ਅੰਦਰ ਦਾਖਲ ਹੋਣ ਲਈ ਵੀਹ ਬਾਈ ਘਰਾਂ ਨੂੰ ਇਸ ਤਰ੍ਹਾਂ ਦੇ ਬੂਟ ਪਾ ਕੇ ਜਾਣਾ ਪੈਂਦਾ ਹੈ। ਕੋਈ ਰਿਸ਼ਤੇਦਾਰ ਉਹਨਾਂ ਦੇ ਘਰ ਅੰਦਰ ਆਉਣ ਨੂੰ ਤਿਆਰ ਨਹੀਂ ਔਰ ਬਾਹਰੋਂ ਬਾਹਰ ਹੀ ਲੋਕ ਮਿਲ ਕੇ ਵਾਪਸ ਚਲੇ ਜਾਂਦੇ ਹਨ। ਸਥਾਨਕ ਵਿਧਾਇਕ ਤੇ ਸਥਾਨਕ ਪ੍ਰਸ਼ਾਸਨ ਨੂੰ ਇਸ ਪਾਸੇ ਤੁਰੰਤ ਧਿਆਨ ਦੇਣ ਦੀ ਮੰਗ ਕਰਨ ਦੀ ਖਾਤਰ ਅੱਜ ਉਹ ਹਲਕਾ ਵਿਧਾਇਕ ਦੇ ਦਫ਼ਤਰ ਇਹ ਬੂਟ ਚੁੱਕ ਕੇ ਪਹੁੰਚ ਜਾਂਦੀ ਹੈ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਲੋਕਾਂ ਦੇ ਇਸ ਸਮੱਸਿਆ ਵੱਲ ਸਥਾਨਕ ਪ੍ਰਸ਼ਾਸਨ ਤੇ ਮੌਜੂਦਾ ਸਰਕਾਰ ਕਿੰਨੀ ਗੰਭੀਰਤਾ ਨਾਲ ਧਿਆਨ ਦਿੰਦੇ ਹੋਏ ਤੁਰੰਤ ਕਾਰਵਾਈ ਕਰਦੀ ਹੈ। ਆਉਣ ਵਾਲੇ ਸਮੇਂ ਵਿੱਚ ਬਰਸਾਤੀ ਪਾਣੀ ਦੀ ਅਲੱਗ ਤੋਂ ਮਾਰ ਇਹਨਾਂ ਘਰਾਂ ਵਿੱਚ ਪਵੇਗੀ, ਸੋ ਲੋੜ ਹੈ ਕਿ ਬਿਨਾਂ ਦੇਰੀ ਇਸ ਪਾਸੇ ਧਿਆਨ ਦਿੱਤਾ ਜਾਵੇ ਤੇ ਲੋਕਾਂ ਨੂੰ ਹੜ੍ਹ ਅਤੇ ਗੰਦੇ ਪਾਣੀ ਦੀ ਮਾਰ ਤੋਂ ਬਚਾਇਆ ਜਾਵੇ।
ਮੇਰਾ ਪਿੰਡ ਪਾਹਲੇਵਾਲ ਹੈ ਜੀ, ਮੇਰਾ ਨਾਂ ਸੁਦੇਸ਼ ਕੁਮਾਰੀ ਹੈ। ਛੱਪੜ ਦੇ ਕੋਲ ਸਾਡਾ ਘਰ ਹੈ। ਅਸੀਂ ਨਰਕ ਭਰੀ ਜ਼ਿੰਦਗੀ ਜੀ ਰਹੇ ਆ, ਵੀਹ ਸਾਲਾਂ ਤੋਂ ਦੇਖਦੇ ਆ ਰਹੇ ਆ। ਜਾ ਜਾ ਕੇ ਹੁਸ਼ਿਆਰਪੁਰ ਵੀ ਗਏ, ਸਭ ਕੁਝ ਕੀਤਾ, ਬਹੁਤ ਫੇਰੇ, ਬਹੁਤ ਨੱਠ ਦੌੜ ਕੀਤੀ, ਲੇਕਿਨ ਕਿਸੇ ਨੇ ਵੀ ਸਾਡੀ ਸੁਣਾਈ ਨਹੀਂ ਕੀਤੀ। ਸਾਡੇ ਘਰ ਬੱਚੇ, ਸਾਡੇ ਬੱਚੇ ਵਿਆਹੇ ਵੇ, ਉਹ ਸਾਡੇ ਘਰ ਨਹੀਂ ਆਉਂਦੇ। ਅਸੀਂ ਕਹਿੰਦੇ ਗੰਦੇ ਪਾਣੀ 'ਚ ਕਿੱਦਾਂ ਲੰਘੀਏ? ਉਹ ਆ ਕੇ ਚਖੰਡੀ ਤੋਂ ਵਾਪਸ ਮਿਲ ਜਾਂਦੇ, ਮੁੜ ਜਾਂਦੇ। ਕਈ ਵਾਰੀ ਅਸੀਂ ਉੱਥੇ ਹੀ ਮਿਲਣ ਜਾਈਦਾ ਉਹਨਾਂ ਨੂੰ। ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਅੱਜ ਅੱਜ ਮੈਂ ਐਮਐਲਏ ਸਾਹਿਬ ਰੋੜੀ ਦੇ ਦਫ਼ਤਰ ਜਾ ਰਹੀ ਹਾਂ। ਬੂਟ ਡੇਢ ਗਿੱਠ ਦੇ ਮੇਰੇ ਹੱਥ ਵਿੱਚ ਹੈ, ਉਹਨੂੰ ਮਿਲਣ ਜਾ ਰਹੀ ਹੈ। ਦੇਖੋ ਕੀ ਇਸ ਮਸਲੇ ਦਾ ਹੱਲ ਕੱਢਦਾ ਉਹ। ਜੀ ਸਰਕਾਰਾਂ ਆਈ ਜਾਂਦੀਆਂ, ਬਦਲੀ ਜਾਂਦੀਆਂ, ਅੱਜ ਕੋਈ ਆ ਗਿਆ, ਕੱਲ੍ਹ ਨੂੰ ਕੋਈ ਆ ਗਿਆ। ਅਸੀਂ ਇਹਨੂੰ ਬੜੀ ਇਮਾਨਦਾਰੀ ਨਾਲ ਵੋਟ ਪਾਈ ਹੈ। ਅੱਜ ਇਹਦੇ ਦਫ਼ਤਰ ਮੈਂ ਜਾ ਰਹੀ ਹਾਂ ਕਿ ਵੀਰ ਜੀ, ਇੱਕ ਭੈਣ ਨੂੰ ਇੱਕ ਰੱਖੜੀ ਦਾ ਮੁੱਲ ਦਿਓ। ਮੁੱਲ ਇਹੀ ਹੈ ਕਿ ਸਾਡੇ ਮੂਹਰੇ ਦਰ ਦੇ ਮੂਹਰੇ ਰਸਤਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਅਸੀਂ ਇਸ ਗੱਲ ਦਾ ਇਨਸਾਫ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਸਾਡੇ ਬੱਚੇ ਐ, ਅਸੀਂ ਚੱਕ ਚੱਕ ਕੇ ਉਹਨਾਂ ਨੂੰ ਸਕੂਲਾਂ ਨੂੰ ਭੇਜਦੇ ਐ। ਅਸੀਂ ਸਵੇਰੇ ਉੱਠਦੇ ਆ ਤਾਂ ਅਸੀਂ ਨਰਕ ਵਿੱਚੋਂ ਦੁੱਧ ਲੈਣ ਜਾਈਦਾ। ਆ ਸਾਡੇ ਵੀਹਾਂ ਘਰਾਂ ਨੇ ਆ ਬੂਟ ਰੱਖੇ ਵੀ ਐਡੇ ਐਡੇ, ਤੇ ਕੋਈ ਵੀ ਪ੍ਰਾਹੁਣਾ ਆਉਂਦਾ ਸੀ, ਪਹਿਲੇ ਇੱਕ ਦੂਜੇ ਦਾ ਬੂਟ ਮੰਗਦੇ ਆ, ਉਹਨਾਂ ਦੇ ਲੈ ਕੇ ਜਾਂਦੇ ਆ ਤਾਂ ਉਹਨਾਂ ਨੂੰ ਅਸੀਂ ਆਪਣੇ ਘਰ ਲੈ ਕੇ ਆਉਂਦੇ ਆ। ਮੁੜ ਕੇ ਬੂਟ ਪਵਾ ਕੇ ਉਹਨਾਂ ਨੂੰ ਅਸੀਂ ਵਾਪਸ ਛੱਡਣ ਜਾਂਦੇ ਆ ਤਾਂ ਫਿਰ ਅਸੀਂ ਗੁਆਂਢੀਆਂ ਦੇ ਬੂਟ ਦਿੰਦੇ ਆ। ਇਸ ਮਸਲੇ ਦਾ ਹੱਲ ਹੁਣ ਤੁਸੀਂ ਸਰਕਾਰਾਂ ਨੇ ਕੱਢਣਾ ਵੀ ਕਿੱਦਾਂ ਵੀ ਕੱਢਣਾ।